ਥੱਲੇ ਲਿਖ ਦਿਓ, ਗ੍ਰਾਮ ਪੰਚਾਇਤ ਛਾਪਤੀ।
ਬੰਟੀ, ਪ੍ਰਦੀਪ ਦਾ ਪੱਕਾ ਨਾਮ ਕੀ ਹੈ? ਪ੍ਰਦੀਪ ਸ਼ਰਮਾ ਕਿ ਕੁਮਾਰ ਹੈ? ਪ੍ਰਦੀਪ ਕੁਮਾਰ। ਪ੍ਰਦੀਪ ਕੁਮਾਰ। ਸ਼ਰਮਾ ਹੋ ਗਿਆ, ਸ਼ਰਮੇ ਨੇ। ਬੰਟੀ, ਪ੍ਰਦੀਪ ਦਾ ਨਾਮ ਕੁਮਾਰ ਹੈ ਕਿ ਸ਼ਰਮਾ? ਪ੍ਰਦੀਪ ਕੁਮਾਰ।
ਪ੍ਰਦੀਪ ਕੁਮਾਰ।
ਪੁੱਛ ਲੈ ਇੱਕ ਵਾਰੀ।
ਪ੍ਰਦੀਪ ਕੁਮਾਰ। ਓ ਪ੍ਰਦੀਪ, ਓਏ ਪ੍ਰਦੀਪ, ਤੇਰਾ ਨਾਂ ਕੁਮਾਰ ਆ? ਹਾਂ, ਪ੍ਰਦੀਪ। ਪ੍ਰਦੀਪ ਕੁਮਾਰ।
ਕਿਸੇ ਵੀ ਬੰਦੇ ਨੇ ਜਾਣਾ ਨਹੀਂ, ਪੱਤਰਕਾਰ ਆ ਰਿਹਾ।
ਵਾਈਫ ਆਫ ਪਾਉਣਾ ਸੀ ਨਾ, ਵਾਈਫ ਆਫ ਡਬਲਯੂ, ਵਾਈਫ ਆਫ ਪਾਇਆ ਕਰ। ਥੱਲੇ, ਥੱਲੇ ਕਰਵਾਓ। ਆਹ ਜਗ੍ਹਾ ਇੰਨੀ ਛੱਡ ਦਿਓ, ਥੱਲੇ ਕਰਿਓ।
ਬੰਟੀ।
ਵਧੀਆ, ਵਧੀਆ ਜੀ।
ਇਧਰ ਜਸਰਾ ਫੈਮਿਲੀ ਦੇ ਮੁੱਖ ਉਹ ਉਦਯੋਗਪਤੀ।
ਹਾਂ,
ਤੁਹਾਨੂੰ ਉਦਯੋਗਪਤੀਆਂ ਨਾਲ ਮਿਲਾਵਾਂਗੇ ਮੱਲੂ ਮਾਜਰੇ ਦੇ ਬੰਟੀ ਜੀ, ਬੀ ਫਾਰਮਿੰਗ।
ਵਧਾਈਆਂ ਭਾਈ ਤੈਨੂੰ। ਬਹੁਤ ਵਧੀਆ ਕੰਮ, ਹੋਰ ਬਹੁਤ ਵਧੀਆ ਹੋ ਗਿਆ ਪੁੱਤ।
ਇਹ ਬੰਦੇ ਨੇ ਇਨਵੈਸਟ ਕੀਤਾ।
ਉਹਨੂੰ ਬੁਲਾਉਣਾ ਪਊ। ਕਿਉਂ ਵੀ ਬੂਰੋ, ਹਰਪ੍ਰੀਤ ਨੂੰ ਬੁਲਾਉਣਾ ਪਊ।
ਇਹ ਸਾਡੇ ਜੀ ਪੁਰਾਣੇ ਜੰਗਾਂ ਦੇ ਲੜਾਕੂ ਬਾਬਾ ਕਰਮ ਜੀ, ਇਹਨਾਂ ਨੇ ਪੁਰਾਣੀਆਂ ਜੰਗਾਂ ਲੜੀਆਂ ਨੇ।
ਖੜਾ ਕਰਤਾ ਜੀ ਸੰਮਤੀ ਨਾਲ ਹੀ, ਵਿਹੜੇ ਚੋਂ।
ਇਹਨਾਂ ਨੇ ਪੁਰਾਣੀਆਂ ਜੰਗਾਂ ਲੜੀਆਂ ਨੇ ਬਾਬਾ ਜੀਆਂ ਨੇ।
ਸਾਡੇ ਵਾਰਡ ਵਾਲਿਆਂ ਨੇ ਇੱਧਰਲੇ।
ਨਹੀਂ, ਨਾਲੇ ਸੁਖਪਾਲ ਕਹਿਤਾ। ਤੁਹਾਡੇ ਵਾਰਡ ਤੋਂ ਸੁਖਪਾਲ ਨੂੰ ਕਹਿ ਰਹੇ ਨੇ।
ਨਹੀਂ।
ਮਗਰ ਪਾਓ, ਮਗਰ ਬੰਦਾ।
ਇਹਦੇ ਫੋਟੋ ਹੀ ਸੋਹਣਾ ਸੈੱਟ ਦਾ। ਉਹ ਸਰਪੰਚ ਨੂੰ ਸੈੱਟ ਦਾ ਖੜਾ ਲੋ। ਖੜ ਜਾ, ਇੱਕ ਬੰਦਾ ਹੋਰ ਰਹਿ ਗਿਆ। ਓਏ ਬਾਈ, ਓ।
ਓ ਬਾਈ ਸਮਾਰ ਕੇ ਗੰਜੇ, ਓ ਯਾਰ ਅਖਬਾਰ 'ਚ ਫੋਟੋ ਬਣੇ ਖਿੱਚਣੇ ਵਧੀਆ ਜੀ ਯਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਭਾਈ ਕਿ ਆਪਣੇ ਜੋ ਪਿੰਡ ਦੇ ਵਿੱਚ ਕਈ ਦਿਨਾਂ ਤੋਂ ਲੈ ਕੇ ਵੋਟਾਂ ਦਾ ਸਿਲਸਿਲਾ ਚੱਲ ਰਿਹਾ ਸੀ, ਜੋ ਕਿ ਅੱਜ ਬਹੁਤ ਪ੍ਰਮਾਤਮਾ ਦੀ ਮਿਹਰ ਹੋਈ ਹੈ ਕਿ ਸਾਰੇ ਨਗਰ ਦੀ ਸਹਿਮਤੀ ਹੋਈ ਹੈ ਕਿ ਜਿਸ ਦੇ ਵਿੱਚ ਆਪਾਂ ਨੇ ਸਾਰੇ ਨਗਰ ਨੇ ਸਹਿਮਤੀ ਨਾਲ ਭਾਈ ਜੋਗੇ ਨੂੰ ਸਰਪੰਚ ਚੁਣਿਆ, ਜਿਨ੍ਹਾਂ ਦਾ ਅਸੀਂ ਪਿਆਰ ਨਾਲ ਜੋਗਾ ਕਹਿੰਦੇ ਆ, ਹਰਮੇਲ ਸਿੰਘ, ਜੋ ਕਿ ਬਹੁਤ ਸੂਝਵਾਨ, ਸਾਰੇ ਪਿੰਡ ਨੂੰ ਸੂਝਵਾਨ ਪੜ੍ਹੇ ਲਿਖੇ ਇਨਸਾਨ ਨੇ ਕਿ ਉਹ Sarpanchi ਕਰਨ ਦੇ ਲਾਇਕ ਨੇ। ਕਿਉਂਕਿ ਇਹ ਇੱਕ ਦਿਨ ਦਾ ਮਸਲਾ ਨਹੀਂ ਹੁੰਦਾ ਜੀ, ਸਾਰਿਆਂ ਨੂੰ ਪਤਾ ਹੈ 5 ਸਾਲ ਦਾ ਮਸਲਾ ਹੁੰਦਾ ਹੈ, ਜੋ ਕਿ 5 ਸਾਲ ਦੇ ਵਿੱਚ ਆਪਾਂ ਨੇ ਨਗਰ ਦਾ ਵਿਕਾਸ ਕਰਨਾ ਹੁੰਦਾ ਹੈ। ਜੋ ਕਿ ਜੋ Sarpanchi ਦਾ ਫੈਸਲਾ ਹੁੰਦਾ ਹੈ ਬੱਚਿਆਂ ਵਾਂਗ ਨਹੀਂ ਹੁੰਦਾ, ਕਿਉਂ ਜੇ ਆਪਾਂ ਨੇ ਸਾਰੇ ਨਗਰ ਨੇ ਸਹਿਮਤੀ ਕੀਤੀ ਹੈ ਤਾਂ ਉਹ ਕੱਲ ਨੂੰ ਆਪਣੇ ਕੰਮ ਕਰਾਉਣੇ ਨੇ ਤਾਂ ਰਲ ਮਿਲ ਕੇ ਹੀ ਹੋਣੇ ਨੇ। ਜੇ ਕਹੇ ਸਰਪੰਚ ਦਾ ਮੂੰਹ ਉਧਰ ਨੂੰ ਹੈ, ਮੈਂਬਰਾਂ ਦਾ ਉਧਰ ਨੂੰ ਹੈ, ਉਹ ਗੱਲ ਨਹੀਂ ਬਣਦੀ। ਇਹ 5 ਸਾਲ ਦਾ ਮੁੱਦਾ ਹੁੰਦਾ ਜੀ, ਜੋ ਕਿ ਅਸੀਂ ਵਧਾਈ ਦੇ ਪਾਤਰ ਆਂ, ਸਾਰੇ ਖੁਸ਼ ਨੇ ਨਗਰ। ਅੱਜ ਬਹੁਤ ਸਾਨੂੰ ਖੁਸ਼ੀ ਹੈ ਕਿ ਸਾਡੇ ਪੰਚਾਇਤ ਨੇ ਰਲ ਕੇ, ਸਾਰੇ ਨਗਰ ਨੇ ਰਲ ਕੇ, ਮਾਈ ਭਾਈ ਨੇ ਸਭ ਨੇ ਰਲ ਕੇ ਬਹੁਤ ਸਾਥ ਦਿੱਤਾ ਹੈ। ਜੋ ਅਸੀਂ ਇਸ ਵਧਾਈ ਦੇ ਪਾਤਰ ਹਾਂ, ਅਸੀਂ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਖੁਸ਼ੀ ਦੇ ਮਾਹੌਲ ਦੇ ਵਿੱਚ ਸਹਿਮਤੀ ਹੋਈ ਹੈ। ਜੋ ਆਉਣ ਵਾਲੇ 5 ਸਾਲਾਂ ਦੇ ਵਿੱਚ ਅਸੀਂ ਇਹ ਤੋਂ ਉਮੀਦ ਰੱਖਦੇ ਹਾਂ, ਜੋ ਪੰਚਾਇਤ ਬਣੀ ਹੈ, ਵੀ ਹਰੇਕ ਤਰ੍ਹਾਂ ਦਾ ਜੋ ਮਸਲਾ ਪਿੰਡ ਦਾ ਹੋਊਗਾ ਉਹ ਸਹਿਮਤੀ ਨਾਲ ਹੀ ਸੁਲਝੂਗਾ। ਕਿਉਂ ਇਹੀ ਖੁਸ਼ੀ ਹਰੇਕ ਬੰਦਾ ਚਾਹੁੰਦਾ ਹੈ। ਅੱਗੇ ਕੀ ਹੁੰਦਾ ਹੈ, ਜਦੋਂ ਪੰਚਾਇਤ ਬਣਦੀ ਹੈ, ਪੰਚਾਇਤ ਦੇ ਮਸਲੇ ਕਈ ਤਰ੍ਹਾਂ ਦੇ ਹੋ ਜਾਂਦੇ ਨੇ। ਜਦੋਂ ਕੋਈ ਕੰਮ ਅੜਦਾ ਪਿੰਡ ਦਾ, ਪਿੰਡ ਦੇ ਵਿਕਾਸ ਵਾਸਤੇ, ਇੱਕ ਦਾ ਮੂੰਹ ਇੱਧਰ ਨੂੰ ਹੁੰਦਾ, ਇੱਕ ਦਾ ਇੱਧਰ ਨੂੰ ਹੁੰਦਾ, ਪਿੰਡ ਦਾ ਕੋਈ ਵਿਕਾਸ ਨਹੀਂ ਹੁੰਦਾ। ਹਰੇਕ ਇਨਸਾਨ, ਬੱਚਾ ਬੱਚਾ ਇਹ ਚਾਹੁੰਦਾ ਵੀ ਸਾਡਾ ਪਿੰਡ ਤਰੱਕੀ 'ਚ ਹੋਵੇ। ਕਿਉਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ ਰਿਹਾ। ਜੇ ਹੁਣ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਨਹੀਂ ਲੱਗੇ ਹੋਣਗੇ, ਚੋਰੀਆਂ ਵੱਧਦੀਆਂ ਨੇ, ਕਈ ਤਰ੍ਹਾਂ ਦੇ ਨਸ਼ੇ ਤਸਕਰ ਆਉਂਦੇ ਨੇ। ਹੁਣ ਤੁਹਾਨੂੰ ਪਤਾ ਹੈ ਅੱਜ ਦੀ ਪੀੜ੍ਹੀ ਦੇ ਵਿੱਚ ਨਸ਼ਾ ਬਹੁਤ ਵੱਧ ਰਿਹਾ ਹੈ, ਜੋ ਕਿ ਇਹ ਸਾਰਾ ਪੰਚਾਇਤ ਦੇ ਹੱਥ ਦੇ ਵਿੱਚ ਹੁੰਦਾ ਹੈ। ਨਗਰ ਦੇ ਵਿੱਚ ਸਾਹਮਣੀ ਡੋਰ ਜਿਹੜੀ ਹੁੰਦੀ ਆ, ਨਗਰ ਸਹਿਮਤੀ ਕਰਦਾ ਹੈ, ਉਹ ਸਾਰੀ ਚੁਣ ਕੇ ਕਰਦਾ ਵੀ ਵਧੀਆ ਪੰਚਾਇਤ ਬਣੇ ਤਾਂ ਆਉਣ ਵਾਲਾ ਸਮਾਂ ਸਾਡੇ ਬੱਚਿਆਂ ਦਾ ਭਵਿੱਖ ਬਣੇ, ਸਕੂਲਾਂ ਕਾਲਜਾਂ ਦੇ ਵਿੱਚ ਡਿਸਪੈਂਸਰੀ ਖੁੱਲੇ, ਕੋਈ ਵਧੀਆ ਡੰਗਰਾਂ ਵਾਲਾ ਹਸਪਤਾਲ ਬਣੇ। ਕਿਉਂ ਮਾਈ ਭਾਈ ਸਾਰੇ ਇਹੀ ਚਾਹੁੰਦੇ ਹੋ ਭਾਈ ਤੁਸੀਂ? ਹਾਂ, ਗੱਲ ਇਹ ਆ ਵੀ 5 ਸਾਲ ਦਾ ਵਿਕਾਸ ਹੁੰਦਾ ਜੀ ਇਹ। ਇਹ ਅੱਜ ਸਾਨੂੰ ਪ੍ਰਮਾਤਮਾ ਨੇ, ਬਹੁਤ ਧੰਨਵਾਦ ਕਰਦਾ ਉਸ ਵਾਹਿਗੁਰੂ ਦਾ, ਜੋ ਬਹੁਤ ਬਹੁਤ ਧੰਨਵਾਦ ਹੈ ਜੋ ਸਾਨੂੰ ਸਰਬਸੰਮਤੀ ਨਾਲ ਹਰਮੇਲ ਸਿੰਘ ਨੂੰ ਸਰਪੰਚ ਬਣਨ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂਬਰਾਂ ਨੂੰ ਵੀ ਖੜਾ ਲਾ ਹੁਣ।
ਇਹ ਨੌਜਵਾਨ ਮੈਂਬਰ ਬਣਿਆ ਜੀ।
ਮੁੰਡੇ ਮੁੰਡਿਆਂ ਦੀ ਪੰਚਾਇਤ ਹੋ ਗਈ।
ਇਹਨਾਂ ਨੇ ਇਨਵੈਸਟ ਕੀਤਾ, ਇਹ ਬੰਦਿਆਂ ਨੇ ਇਨਵੈਸਟ ਕੀਤਾ ਜੀ, ਇਹ ਬੰਦਿਆਂ ਨੇ ਇਨਵੈਸਟ ਕੀਤਾ ਜੀ।